ਲੋ ਜੀ, ਆ ਗਿਆ ਲੋਹੜੀ ਦਾ ਸਮਾਨ, ਚਿੜਬੜੇ ਆ, ਠੀਕ ਹੈ ਨਾ? ਤੇ ਇਸ ਤੋਂ ਬਾਅਦ ਪੌਪਕੌਰਨ ਵੀ ਲਿਆਂਦੇ ਆ, ਅਸੀਂ ਕਿਹਾ ਚਲ ਖਿੱਲਾ ਬਣਾਵਾਂਗੇ। ਤੇ ਗੱਚਕ, ਗੱਚਕ ਦੀ ਬਹੁਤ ਵੈਰਾਈਟੀ ਹੈ, ਇੱਕ, ਦੋ, ਤਿੰਨ, ਮੈਂ ਕਹਿੰਦੀ ਚਾਰ ਤਰ੍ਹਾਂ ਦੀ ਗੱਚਕ ਚੱਕ ਲਿਆਂਦੀ ਹੈ। ਰੇੜੀਆਂ ਇਹ ਹੈਗੀਆਂ ਗੁੜ ਵਾਲੀਆਂ, ਇਹ ਹੈਗੀਆਂ ਚੀਨੀ ਵਾਲੀਆਂ ਤੇ ਇਹ ਹੈਗੀ ਮੂੰਗਫਲੀ ਲਾਲ ਵਾਲੇ, ਠੀਕ ਹੈ। ਇੰਨਾ ਸਮਾਨ ਆ ਚੁੱਕਿਆ, ਬਾਕੀ ਹਾਲੇ ਹੋਰ ਆਉਣਾ ਆ, ਮੈਂ ਤੁਹਾਨੂੰ ਉਹ ਵੀ ਦਿਖਾਉਂਗੀ। ਇਹ ਚਿੜਬੜੇ ਆ, ਜਦੋਂ ਆਪਾਂ ਲੋਹੜੀ ਬਾਲੀ ਦੀ ਨਾ, ਉਦੋਂ ਆਪਾਂ ਇਹਨੂੰ ਅਗਨੀ ਵਿੱਚ ਪਾਈਦਾ, ਮੀਨਸ ਲੋਹੜੀ ਵਿੱਚ ਪਾਉਂਦੇ ਆ, ਠੀਕ ਹੈ ਨਾ? ਤੇ ਇਹ ਸਾਰਾ ਸਮਾਨ ਲੋਹੜੀ 'ਚ ਪੈਣਾ ਸੁੱਚੇ ਮੂੰਹ, ਹਨਾ? ਇਹਨਾਂ ਪਹਿਲਾਂ ਆਪਾਂ ਨਹੀਂ ਖਾਣਾ, ਪਾ ਕੇ ਫਿਰ ਖਾਵਾਂਗੇ। ਤੇ ਮੈਨੂੰ ਉਮੀਦ ਹੈ ਤੁਸੀਂ ਮੇਰੇ ਨਾਲ ਲੋਹੜੀ ਨਾਲ ਇੱਦਾਂ ਬਣੇ ਰਹੋਗੇ। ਤੁਸੀਂ ਵੀ ਤਿਆਰੀਆਂ ਕਰ ਲਈਆਂ ਹੋਣੀਆਂ, ਦਾਣੇ ਦੂਣੇ ਲੈ ਆਏ ਹੋਣੇ ਆ। ਉਦਾਂ ਅਸੀਂ ਇਹ ਲੈ ਕੇ ਰੱਖ ਲਏ ਆ, ਜੇ ਬਾਈ ਚਾਂਸ ਭੱਠੀ ਨਾ ਜਾਣਾ ਹੋਇਆ, ਮੈਂ ਇਸ ਭੱਠੀ ਵਾਲੇ ਤੋਂ ਦਾਣੇ ਪਵਾਉਣੇ ਆ, ਉਹ ਖਿੱਲਾਂ, ਉਹਦਾ ਸਵਾਦ ਹੀ ਹੋਰ ਹੈ। ਇਹ ਤੇ ਚਲੋ ਇੱਕ ਸ਼ੋਸ਼ਲਾ ਆ, ਉਹ ਕੀ ਕਹਿੰਦੇ ਆ, ਮੀਨਸ ਕੀ ਕਹਾਂ, ਮੈਨੂੰ ਸਮਝ ਨਹੀਂ ਆ ਰਹੀ ਵੈਸੇ, ਟਾਈਮ ਪਾਸ ਹੀ ਹੈ ਇੱਕ ਤਰ੍ਹਾਂ ਦਾ, ਹੈ ਨਾ? ਜੇ ਬੰਦੇ ਕੋ ਕਹਿੰਦੇ ਆ ਸਮਾਂ ਨਾ ਹੋਵੇ ਜਾਂ ਕੋਈ ਹੋਰ ਕੰਮ ਪੈ ਜਾਵੇ ਤਾਂ ਐਮਰਜੈਂਸੀ ਆਹ, ਜੇ ਤੁਸੀਂ ਨਹੀਂ ਜਾ ਸਕੇ ਵੈਸੇ ਤਾਂ ਉਹ ਖਿੱਲਾਂ ਦਾ ਆਪਣਾ ਹੀ ਇੱਕ ਮਜ਼ਾ, ਇੱਕ ਅਲੱਗ ਜਿਹਾ ਰੰਗ ਰੂਪ ਹੁੰਦਾ ਹੈ। ਤੇ ਤੁਹਾਨੂੰ ਸਾਰਿਆਂ ਨੂੰ ਹੈਪੀ ਹੈਪੀ ਲੋਹੜੀ, ਤੇ ਇੱਦਾਂ ਮੇਰੇ ਨਾਲ ਤੁਸੀਂ ਬਣੇ ਰਹਿਣਾ ਹੈ। Thank you. ਲੋ ਜੀ, ਲੋਹੜੀ ਦੀਆਂ ਤੁਹਾਨੂੰ ਬਹੁਤ ਸਾਰੀਆਂ ਢੇਰ ਸਾਰੀਆਂ ਮੁਬਾਰਕਬਾਦਾਂ ਜੀ। ਲੋਹੜੀ ਦਾ ਦਿਨ ਹੈ ਤੇ ਮੱਕੀ ਦੀ ਰੋਟੀ ਸਾਗ ਨਾ ਬਣੇ, ਹੋ ਨਹੀਂ ਸਕਦਾ। ਅਸੀਂ ਬਣਾਈ ਹੈ ਜੀ ਅੱਜ ਮੇਥਿਆਂ ਵਾਲੀ ਰੋਟੀ। ਮੈਂ ਕਿਹਾ ਚਲੋ ਮੇਥਿਆਂ ਵਾਲੀ ਰੋਟੀ ਖਾਂਦੇ ਆ। ਤੁਸੀਂ ਮੇਰੀ ਪੂਰੀ ਵੀਡੀਓ ਦੇਖਣੀ ਹੈ, ਪੂਰੀ ਵੀਡੀਓ ਦੇ ਨਾਲ ਜੁੜਨਾ ਹੈ ਐਂਡ ਦਾ, ਹਨਾ? ਸਾਰਾ ਕੁਝ ਤੁਹਾਨੂੰ ਦਿਖਾਉਂਗੀ, ਬੱਚੇ ਲੋਹੜੀ ਲੈਣ ਆਣਗੇ, ਗਾਣਗੇ, ਹੋਰ ਬਹੁਤ ਕੁਝ ਹੋਏਗਾ, ਸਭ ਕੁਝ ਦੇਖਾਂਗੇ। ਲੋ ਜੀ, ਮੱਕੀ ਦੀ ਰੋਟੀ, ਸਾਗ, ਦਹੀਂ, ਨਾਲ ਮੱਖਣ, ਨਾਲ ਮੂਲੀ। ਮੈਂ ਕਹਿੰਦੀ ਨਜ਼ਾਰਾ ਹੀ ਆ ਗਿਆ, ਮਜ਼ਾ ਹੀ ਆ ਗਿਆ। ਤੁਹਾਨੂੰ ਸਾਰਿਆਂ ਸਾਰਿਆਂ ਨੂੰ happy happy Lohri and happy Makar Sankranti, ਠੀਕ ਹੈ ਨਾ? ਤੇ ਆਹ ਦੇਖੋ ਜੀ ਕਿੰਨੀ ਸੋਹਣੀ, ਅੱਜ ਆਪਾਂ ਚੁੱਲ੍ਹਾ ਨਹੀਂ ਬਾਲਿਆ, ਅੱਜ ਆਪਾਂ ਗੈਸ ਤੇ ਅੰਦਰ ਹੀ ਰੋਟੀਆਂ ਬਣਾ ਰਹੇ ਹਾਂ, ਕਿਉਂਕਿ ਮੌਸਮ ਬੜਾ ਇੱਦਾਂ ਦਾ ਹੀ ਹੈ ਕਿ ਥੋੜੀ ਠੰਡ ਜਿਹੀ ਹੈਗੀ ਹੈ। ਮੈਂ ਕਿਹਾ ਬੱਚੇ ਵੀ ਨਾਲ ਹੁੰਦੇ ਆ ਤੇ ਕਿਉਂ ਬਾਹਰ ਜਾਣਾ, ਹੈ ਨਾ? ਤੇ ਇਸ ਕਰਕੇ ਚਲੋ ਬਾਕੀ ਗਾਂਹ ਤੁਹਾਨੂੰ ਦਿਖੇ ਦੇਖਦੇ ਹਾਂ ਕੀ ਹੁੰਦਾ ਆ। ਲੋ ਜੀ, ਲੋਹੜੀ ਹੋਵੇ ਤਾਂ ਚਿਕਨ ਨਾ ਬਣੇ ਤਾਂ ਹੋ ਨਹੀਂ ਸਕਦਾ। ਚਿਕਨ, ਮਟਨ ਜੋ ਤੁਸੀਂ ਬਣਾਉਣਾ ਬਣਾ ਸਕਦੇ ਹੋ ਜੀ। ਮੈਂ ਬਣਾ ਰਹੀ ਹਾਂ ਚਿਕਨ ਤੇ ਮਸਾਲਾ ਦੇਖੋ ਸੁਰਖ ਲਾਲ, ਹਾਏ ਹਾਏ। ਕਿਉਂਕਿ ਜੇ ਅਸੀਂ ਹਾਂ ਪੰਜਾਬੀ ਤੇ ਪੰਜਾਬੀਆਂ ਲਈ ਲੋਹੜੀ ਵਿੱਚ ਚਿਕਨ ਨਾ ਬਣੇ ਤਾਂ ਹੋ ਹੀ ਨਹੀਂ ਸਕਦਾ। ਤੇ ਦੇਖੋ ਮੇਰਾ ਬਣ ਰਿਹਾ, ਫਲੇਮ ਨੂੰ ਥੋੜਾ ਜਿਹਾ ਹੌਲੀ ਕਰੂੰਗੀ। ਆ ਹੈਗੀ ਜੀ ਮੇਰੀ ਗਰਮ ਪਾਣੀ ਦੀ ਕੇਤਲੀ, ਇਹਦਾ ਹੋਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਹਾਲੇ ਤੱਕ ਨਹੀਂ ਲਈ ਤਾਂ ਇਹਨੂੰ ਲੈ ਸਕਦੇ ਹੋ। ਆ ਦੇਖੋ, ਠੀਕ ਹੈ ਨਾ? ਤੇ ਲਵੋ, ਇਹ ਸਿਆਲ 'ਚ ਬਹੁਤ ਜ਼ਿਆਦਾ ਕੰਮ ਆਉਂਦੀ ਹੈ। ਤੇ ਇਕੱਲੇ ਬੰਦੇ ਦਾ ਸੱਚੀ ਕੋਈ ਹਾਲ ਨਹੀਂ, ਸ਼ੂਟ ਵੀ ਕਰਨਾ, ਵੀਡੀਓ ਬਣਾਉਣੀ, ਕੁਕਿੰਗ ਕਰਨੀ, ਬੜਾ ਔਖਾ ਕੰਮ ਹੈ। ਚਲੋ ਜੀ, ਇਹਨੂੰ ਮੈਂ ਭੁੰਨ ਲਿਆ ਮਸਾਲੇ ਨੂੰ। ਹੁਣ ਮੈਂ ਇਹ 'ਚ ਥੋੜਾ ਜਿਹਾ ਪਾਣਾ ਆ ਟਮਾਟਰ ਦੀ ਪਿਊਰੀ। ਉਹ ਕਿੱਥੇ ਗਈ? ਸੌਰੀ ਸੌਰੀ, ਆ ਪਈ ਕਦੀ ਕਦੀ ਹੋ ਜਾਂਦਾ, ਠੀਕ ਹੈ। ਤੇ ਮੈਂ ਤੁਹਾਨੂੰ ਇਹਦੀ ਫਾਈਨਲ ਲੁੱਕ ਦਿਖਾਉਂਦੀ ਹਾਂ। ਲੋ ਜੀ, ਚਿਕਨ ਮੈਂ ਪਾ ਦਿੱਤਾ ਆ। ਆ ਦੇਖੋ ਜੀ ਚਿਕਨ। ਜੇ ਤੁਸੀਂ ਚਿਕਨ ਬਣਾਉਣਾ ਨਾ, ਹਮੇਸ਼ਾ ਯਾਦ ਰੱਖਿਓ ਕਿ ਖੁੱਲੇ ਭਾਂਡੇ 'ਚ ਬਣਾਓ। ਮੈਂ ਬਣਾ ਰਹੀ ਹਾਂ ਕੁੱਕਰ 'ਚ, ਥੋੜਾ ਟਾਈਮ ਦੀ ਸ਼ੋਰਟੇਜ ਸੀਗੀ, ਹਾਂਡੀ 'ਚ ਨਹੀਂ ਬਣਨਾ। ਕੜਾਈ ਕਹਿ ਲਓ, ਪਤੀਲਾ ਕਹਿ ਲਓ, ਜੋ ਮਰਜ਼ੀ ਕਹਿ ਲਓ। ਤੇ ਇੱਕ ਵਿਸਲ ਮਾਰਾਂਗੇ, ਇੱਕ ਜਾਂ ਦੋ, ਇਹ ਤੋਂ ਜ਼ਿਆਦਾ ਨਹੀਂ ਮਾਰਾਂਗੇ। ਦੇਖੋ ਨਾ, ਪਹਿਲਾਂ ਇਹਨੂੰ ਇਹਦੇ ਵਿੱਚ ਆਪਾਂ ਭੁੰਨਾਂਗੇ, ਕਿਉਂਕਿ ਗ੍ਰੇਵੀ ਕਾਫੀ ਹੈ। ਟਮਾਟਰ ਪਿਊਰੀ ਪਾਈ ਸੀਗੀ, ਮਸਾਲੇ ਸੀਗੇ ਘਰ ਦੇ ਸਾਰੇ ਮਸਾਲੇ, ਠੀਕ ਹੈ। ਤੁਸੀਂ ਪੁੱਛੋ ਕਿਹੜੇ ਮਸਾਲੇ? ਸਾਰੇ ਮਸਾਲੇ ਘਰ ਦੇ ਆ। ਤੇ ਬੜਾ ਸੋਹਣਾ ਜਿਹਾ ਕਲਰ ਆਇਆ, ਵਿੱਚ ਕਸਤੂਰੀ ਮੇਥੀ ਪਾਈ ਹੈ। ਤੇ ਲੋ ਜੀ, ਦੋ ਕੁ ਮਿੰਟ ਲਈ ਬੰਦ ਕਰਾਂ ਜਦ ਤੱਕ ਅਸੀਂ ਆਪਣੇ ਭਾਂਡੇ ਟਿੰਡੇ ਸਾਂਭ ਲੈਂਦੇ ਆ ਜੀ। ਤੁਹਾਨੂੰ ਸਾਰਿਆਂ ਨੂੰ Happy Happy Lohri. ਲੋ ਜੀ, ਬਣ ਗਿਆ ਚਿਕਨ, ਮੈਂ ਤੁਹਾਨੂੰ ਦਿਖਾਵਾਂ। ਆ ਦੇਖੋ ਜੀ, ਸਟੀਮ ਰਾਈਸ ਮੀਨਸ ਮੈਨੇ ਧਨੀਆ ਪਾਇਆ ਬਹੁਤ ਸਾਰਾ। ਦੇਖੋ ਕਿੰਨੇ ਸੋਹਣੇ ਆ, ਲੁੱਕ ਐਟ this, ਠੀਕ ਹੈ। ਤੇ ਇਹ ਹੈਗਾ ਜੀ ਆਪਣਾ ਚਿਕਨ। ਮੈਂ ਜਿੱਦਾਂ ਖਾਂਦੀ, ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਹਮੇਸ਼ਾ ਇੱਦਾਂ ਹੀ ਖਾਂਦੀ ਹਾਂ। ਲੋ ਜੀ, ਮੇਰੀ ਪਲੇਟ ਰੈਡੀ ਹੈ। ਸੈਲਡ ਲਿਆ ਹੈ ਤੇ ਇਹ ਲਿਆ, ਨਾਲ ਪੀਵਾਂਗੇ ਜੀ ਲੱਸੀ। ਕੀ ਮਜ਼ਾ ਹੈ! ਤੁਹਾਨੂੰ ਸਾਰਿਆਂ ਨੂੰ Happy Happy Lohri, ਹਨਾ? ਫਿਰ ਮਿਲਦੇ ਹਾਂ। Okay, thank you. ਲੋ ਜੀ, ਖਿਚੜੀ ਬਣ ਗਈ। ਮੈਂ ਕਿਹਾ ਮੈਂ ਤੁਹਾਨੂੰ ਦਿਖਾ ਦਵਾਂ ਪਹਿਲਾਂ ਖਿਚੜੀ, ਖੋਲਾ ਢੱਕਣ। ਆ ਲੋ ਜੀ, ਖਿਚੜੀ ਬਣ ਚੁੱਕੀ। ਦੇਖੋ ਕਿੰਨੀ ਸੋਹਣੀ ਖਿਚੜੀ ਹੈ ਨਾ, ਮਾਂਹ ਦੀ ਦਾਲ ਦੀ ਖਿਚੜੀ, ਭਾਫ ਵਾਲੇ ਨਿਕਲ ਰਹੀ ਆ। ਬਸ ਇਹਨੂੰ ਥੋੜਾ ਆਪਾਂ ਇੱਦਾਂ ਹੀ ਰੱਖਾਂਗੇ, ਫਿਰ ਬੰਦ ਕਰ ਦਿੰਦੇ ਆ। ਜਦੋਂ ਖਾਣੀ ਹੋਏਗੀ ਨਾ, ਫਿਰ ਇਹਨੂੰ ਪਲੇਟ 'ਚ ਪਾ ਕੇ ਤੁਹਾਨੂੰ ਮੈਂ ਦਿਖਾ ਦੂੰਗੀ। ਚਾਹੇ ਲੋਹੜੀ ਦਾ ਦਿਨ ਹੋਵੇ, ਚਾਹੇ ਕੋਈ ਹੋਰ ਦਿਨ ਵਾਰ ਹੋਵੇ, ਸਾਡੇ ਕੰਮ ਨਹੀਂ ਨਿਬੜਦੇ, ਹਨਾ। ਆਲਮੋਸਟ ਮੈਂ ਕਿਚਨ ਸਾਰੀ ਸਾਫ਼ ਕਰ ਲਈ ਹੈ ਤੇ ਚਿਕਨ ਮੇਰਾ ਬਣ ਚੁੱਕਿਆ ਸੀਗਾ। ਦੁੱਧ ਮੈਂ ਗਰਮ ਕਰਦੀ ਪਈ ਆ। ਮੈਂ ਕਿਹਾ ਚਲ ਦੁੱਧ ਨੂੰ ਵੀ ਉਬਾਲਾ ਆਈ ਜਾਵੇ। ਲੋ ਜੀ, ਆ ਗਿਆ ਮਟਨ, ਬੱਕਰਾ, ਬਿੱਲੂ ਬੱਕਰਾ। ਇਹ ਕਿੱਦਾਂ ਪਿੱਛੇ ਰਹਿ ਜਾਵੇ? ਕਹਿੰਦੇ ਹਾਏ ਹਾਏ, ਪ੍ਰੀਤ ਕਿਤੇ ਸਾਹ ਕਿਵੇਂ ਲੈ ਜਾਵੇ। ਇਸ ਕਰਕੇ ਮੈਂ ਹੁਣ ਚੱਲਦਾ ਆ ਤੇ ਪ੍ਰੀਤ ਮੈਨੂੰ ਧਰੇ ਬਣਾਵੇ ਰਿੰਨੇ। ਤੇ ਬੜੇ ਵੱਡੇ ਵੱਡੇ ਪੀਸ ਸੀ, ਇਹਨੂੰ ਛੋਟਾ ਕਰਨ ਬੜਾ ਟਾਈਮ ਲੱਗ ਗਿਆ। ਤੇ ਮੇਰਾ ਦੁੱਧ ਆਲਮੋਸਟ ਉਬਲਣ ਵਾਲਾ ਆ, ਫਿਰ ਬਾਅਦ ਚ ਧਰਦੇ ਆ ਜੀ ਬਿੱਲੂ ਬੱਕਰਾ, ਪਰ ਪਹਿਲਾਂ ਅਸੀਂ ਦੁੱਧ ਨੂੰ ਉਬਾਲੀ ਦਵਾ ਦਈਏ ਜੀ। ਲੋ ਜੀ, ਆ ਗਈ ਹੈ ਜੀ ਮੇਰੀ ਵੀ ਲੋਹੜੀ। ਮੈਂ ਕਿਹਾ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਜੀ। ਲੋ, ਆ ਗਈ ਹੈ ਮੇਰੀ ਲੋਹੜੀ। ਇਹਦਾ ਮਤਲਬ ਕੀ ਹੈ, ਮੇਰੀ ਭੈਣਾਂ ਤੇ ਮੇਰੇ ਭਰਾਵਾਂ ਨੂੰ ਪਤਾ ਹੋਣਾ ਆ, ਤੇ ਤੁਸੀਂ ਮੈਨੂੰ ਜ਼ਰੂਰ ਦੱਸਣਾ ਹੈ ਕਿ ਇਹਦਾ ਮਤਲਬ ਕੀ ਹੈ। ਸ਼ਾਮ ਦਾ ਜੀ ਟਾਈਮ, Happy Happy Lohri. ਬਣ ਚੁੱਕਿਆ ਸਾਡਾ ਜੀ ਬਿੱਲੂ ਬੱਕਰਾ। ਤੇ ਲੋ ਜੀ, ਮੈਂ ਹੁਣ ਖੋਲਦੀ ਹਾਂ, ਤੁਹਾਨੂੰ ਦਿਖਾ। ਤੇ ਲੋ ਜੀ, ਅਸੀਂ ਢੱਕਣ ਖੋਲ੍ਹਣ ਲੱਗੇ ਹਾਂ ਬਿੱਲੂ ਬੱਕਰੇ ਦਾ। ਕੀ ਹਾਲ ਹੈ ਦੇਖੀਏ, ਹਾਲ ਬੜਾ ਬੇਹਾਲ ਹੈ। ਬੱਚਾ ਦਾ ਚੀਕਾ ਮਾਰ ਮਾਰ ਕੇ ਹਾਰ ਗਿਆ। ਹਾਲ ਜੀ, Happy Happy Lohri ਜੀ। ਬੱਕਰਾ ਨਾ ਬਣੇ ਲੋਹੜੀ ਤੇ ਹੋ ਨਹੀਂ ਸਕਦਾ। ਚਿਕਨ ਵੀ ਬਣਿਆ, ਬੱਕਰਾ ਵੀ ਬਣਿਆ, ਸਾਰਾ ਕੁਝ ਰੈਡੀ ਹੈ। ਥੋੜਾ ਜਿਹਾ ਸੀਗਾ, ਹੁਣ ਆਪਾਂ ਕਹਿੰਦੇ ਫਰਾਈ ਕਰ ਰਹੇ ਨੇ।
ਬਾਕੀ ਦਾਲ ਚਾਵਲ ਸਭ ਕੁਝ ਰੈਡੀ। ਲੋ, thank you, happy happy Lohri ਜੀ। ਫਿਰ ਮਿਲਦੇ ਹਾਂ ਅੱਗੇ, ਸ਼ਾਮ ਦਾ ਟਾਈਮ ਹੈ ਹੁਣ ਤਾਂ।
ਉੱਡਣੀ ਭੰਬੀਰੀਏ ਇੱਥੇ ਬੋ, ਇੱਥੋਂ ਉੱਡਣੀ ਏ ਉੱਥੇ ਬੋ, ਲਾਲ ਪਰੀਤਾ ਚੌਂਕੀ ਰੋਡ। ਸੁਣ ਹੀਰੀਏ, ਤੇਰੀ ਪ੍ਰੀਤ ਦਾ ਮਾਰਿਆ ਨੀ ਰਾਂਝਾ ਜੋਗੀ ਹੋਇਆ, ਬੱਲੇ ਨੀ ਰਾਂਝਾ ਜੋਗੀ ਹੋਇਆ, ਸ਼ਾਵਾ ਨੀ ਰਾਂਝਾ ਜੋਗੀ ਹੋਇਆ। ਸੁਣ ਹੀਰੀਏ, ਤੇਰੀ ਪ੍ਰੀਤ ਦਾ ਮਾਰਿਆ ਨੀ ਰਾਂਝਾ ਜੋਗੀ ਹੋਇਆ, ਬੱਲੇ ਨੀ ਰਾਂਝਾ ਜੋਗੀ ਹੋਇਆ, ਸ਼ਾਵਾ ਨੀ ਰਾਂਝਾ ਜੋਗੀ ਹੋਇਆ।
ਸਾਗ ਵਿੱਚ ਮਿਰਚ, ਮਿਰਚ ਬੜੀ ਕੌੜੀ, ਦੇ ਮਾਈ ਲੋਹੜੀ, ਦੋ ਦੋ ਚਾਰ, ਉੱਤੋਂ ਆਈ ਕਾਰ, ਕਾਰ ਨੇ ਮਾਰੀ ਬ੍ਰੇਕ, ਉੱਤੋਂ ਆਈ ਡੇਕ, ਡੇਕ ਨੂੰ ਲੱਗੇ ਕਟਾਣੂ, ਲੋਹੜੀ ਪਾਓ ਸਾਨੂੰ, ਲੋਹੜੀ ਜੀ ਲੋਹੜੀ, ਕੱਟੇ ਦੀ ਪੂਛ ਮਰੋੜੀ, ਕੱਟਾ ਗਿਆ ਨੱਠ, ਦੇ ਰੁਪਈਏ ਸੱਠ।
ਆ ਜਾ।
ਸਾਗ ਵਿੱਚ ਮਿਰਚ, ਮਿਰਚ ਬੜੀ ਕੌੜੀ, ਦੇ ਮਾਈ ਲੋਹੜੀ, ਟੈਂਕ ਜੀ ਟੈਂਕ, ਟੈਂਕ ਵਿੱਚ ਗੋਲਾ, ਸਾਡੇ ਹੱਥ ਝੋਲਾ, ਝੋਲੇ ਵਿੱਚ ਦਾਣੇ, ਜੀ ਤੁਹਾਡੇ ਨਿਆਣੇ, ਆਂਡਾ ਜੀ ਆਂਡਾ, ਫੁੱਟ ਗਿਆ ਭਾਂਡਾ, ਭਾਂਡੇ ਵਿੱਚ ਦਾਣੇ, ਜੀ ਤੁਹਾਡੇ ਨਿਆਣੇ, ਸਾਗ।
ਸੁੰਦਰ ਮੁੰਦਰੀਏ।
ਮੂਲੀ ਵੀ ਇੱਕ ਨਾ ਕਰਕੇ ਰੱਖ। ਆ ਜਾਓ, ਆ ਜਾਓ, ਬਿੱਟੀਏ ਜੀ ਕਿੱਥੇ? ਆ ਜਾਓ।
ਨਾ ਕੁੱਤਾ ਹੈ ਨਹੀਂ ਇੱਧਰ।
ਆ ਜਾਓ ਇੱਥੇ। ਇਹ ਵੀ ਪਤਾ ਨਹੀਂ ਕਿੱਥੇ ਹੈ।
ਤੇਰਾ ਕੌਣ ਵਿਚਾਰਾ ਹੋਏ, ਦੁੱਲਾ ਭੱਟੀ ਵਾਲਾ ਹੋਏ, ਦੁੱਲੇ ਧੀ ਵਿਆਹੀ ਹੋਏ, ਛੇ ਸ਼ੱਕਰ ਪਾਈ ਹੋਏ, ਕੁੜੀ ਦਾ ਸ਼ਾਲੂ ਪੱਟੇ ਹੋਏ, ਕੁੜੀ ਦਾ ਜੀਵੇ ਚਾਚੇ ਹੋਏ, ਚਾਚੀ ਕੁੜੀ ਕੁੱਟੇ ਹੋਏ, ਲੰਬੜਦਾਰਾ ਲੁੱਟੇ ਹੋਏ, ਇੱਕ ਭੋਲਾ ਰਹਿ ਗਿਆ ਸੀ।
ਹਾਂ, ਬੋਲੋ ਬੋਲੋ ਪੜਦਾ। ਨੱਚੋ ਨੱਚੋ ਬੋਲ।
ਦੇ ਦਿਓ ਆਪੇ।
ਰੱਖ ਲੈ, ਕੋਲੇ ਕੋਲੇ ਫੜ ਲੈ।
ਪਾ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਪਾ ਲੋਹੜੀ ਤੇਰੀ ਜੀਵੇ ਜੋੜੀ। ਤੇਰੇ ਬੂਹੇ ਅੱਗੇ ਫੇਰੀ ਸਾਡੀ ਸਾਲ ਭਰਾਂ ਦੀ ਫੇਰੀ, ਤੇਰੇ ਬੂਹੇ ਅੱਗੇ ਫੇਰੀ ਸਾਡੀ ਸਾਲ ਭਰਾਂ ਦੀ ਫੇਰੀ। ਥਾਲੀ ਭਰ ਕੇ ਲਿਆ ਵਧਾਈ ਧਰ ਕੇ ਲਿਆ, ਥਾਲੀ ਭਰ ਕੇ ਲਿਆ ਵਧਾਈ ਧਰ ਕੇ ਲਿਆ, ਸਾਨੂੰ ਤੇ ਲੋਹੜੀ ਤੇਰੀ ਜੀਵੇ ਜੋੜੀ। ਕੇ ਲਿਆ।